ਹਾਂਜੀ, ਹਾਰਦਿਕ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਇਹ ਵੀਡੀਓ ਮੈਂ ਪੰਜਾਬੀ ਪੇਪਰ ਏ ਦੀ ਤਿਆਰੀ ਦੇ ਸੰਬੰਧ ਵਿੱਚ ਲੈ ਕੇ ਆਇਆ। ਤੁਹਾਨੂੰ ਪਤਾ ਹੀ ਹੈ, ਪੰਜਾਬੀ ਪੇਪਰ ਕੁਆਲੀਫਾਈ ਜੋ ਲਾਜ਼ਮੀ ਕੀਤਾ ਗਿਆ ਹੈ ਪੰਜਾਬ ਸਰਕਾਰ ਦੁਆਰਾ, ਉਸ ਦੇ ਸਿਲੇਬਸ ਦੇ ਚੌਦਾਂ ਭਾਗ ਨੇ। ਉਹਨਾਂ ਚੌਦਾਂ ਭਾਗਾਂ ਦੇ ਵਿੱਚੋਂ ਇੱਕ ਜਿਹੜਾ ਭਾਗ ਹੈ ਉਹ ਪੰਜਾਬੀ ਅਖਾਣਾਂ ਦਾ ਹੈ, ਅਖੌਤਾਂ ਦਾ ਹੈ, ਜੋ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਬੜੇ ਆਸਾਨ ਤੇ ਵਧੀਆ ਤਰੀਕੇ ਨਾਲ ਤੁਹਾਨੂੰ ਇਹ ਜਿਹੜਾ ਸਿਲੇਬਸ ਦਾ ਪਾਰਟ ਹੈ ਉਹ ਕਵਰ ਕਰਵਾਇਆ ਜਾਵੇਗਾ। ਪੰਜਾਬੀ ਪੇਪਰ ਦੀ ਵਧੀਆ ਤੇ ਆਸਾਨ ਤਰੀਕੇ ਨਾਲ ਤਿਆਰੀ ਕਰਨ ਲਈ ਤੁਸੀਂ ਸਾਡਾ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਆਓ ਜੀ, ਆਉਣੇ ਅੱਜ ਦੀ ਵੀਡੀਓ ਤੇ, ਕਰਦੇ ਹਾਂ ਸਟਾਰਟ। ਇੱਕ ਨੰਬਰ ਜਿਹੜੀ ਅਖਾਣ ਹੈ ਤੁਹਾਡੀ ਸਕਰੀਨ ਤੇ ਹੈ, ਉਹ ਭੁੱਲਾ ਨਾ ਜਾਣੀਏ ਜਿਹੜਾ ਮੁੜ ਘਰ ਆਵੇ। ਜਦੋਂ ਕੋਈ ਵਿਅਕਤੀ ਆਪਣੀ ਗਲਤੀ ਮੰਨ ਕੇ ਜਲਦੀ ਹੀ ਉਸ ਵਿੱਚ ਸੁਧਾਰ ਕਰ ਲਵੇ ਤਾਂ ਜਿਹੜੀ ਇਹ ਅਖਾਣ ਹੈ ਵਰਤੀ ਜਾਂਦੀ ਹੈ। ਹਾਂਜੀ, ਦੋ ਨੰਬਰ ਤੇ ਚੱਲਦੇ ਹਾਂ, ਤੁਹਾਡੀ ਸਕਰੀਨ ਤੇ ਹੈ, ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ। ਇਸ ਦਾ ਅਰਥ ਹੈ ਵੀ ਜਦੋਂ ਕੋਈ ਵਿਅਕਤੀ ਸੁੱਖ ਵਿੱਚ ਬਿਤਾਏ ਦਿਨਾਂ ਨੂੰ ਯਾਦ ਕਰਦਾ ਹੈ, ਉਦੋਂ ਇਹ ਅਖਾਣ ਹੈ ਜਿਹੜੀ ਵਰਤੀ ਜਾਂਦੀ ਹੈ। ਤਿੰਨ ਨੰਬਰ ਤੇ ਹੈ ਵੀ ਤੁਹਾਡੀ ਸਕਰੀਨ ਤੇ, ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਜਦੋਂ ਇਹ ਦੱਸਣਾ ਹੋਵੇ ਕਿ ਔਖਾ ਕੰਮ ਆਰੰਭ ਕਰਕੇ ਉਸ ਦੀਆਂ ਔਕੜਾਂ ਤੋਂ ਡਰਨਾ ਨਹੀਂ ਚਾਹੀਦਾ, ਤਾਂ ਇਹ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਅਗਲੀ ਜਿਹੜੀ ਅਖਾਣ ਤੇ ਆਪਾਂ ਚੱਲਦੇ ਹਾਂ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਜੇਕਰ ਕੋਈ ਹੰਕਾਰ ਵਸ ਹੋ ਕੇ ਕੋਈ ਗੱਲ ਕਰਦਾ ਹੈ ਤਾਂ ਉਹਨੂੰ ਹੰਕਾਰ ਕਰਨ ਤੋਂ ਰੋਕਣ ਲਈ ਇਹ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਪੰਜ ਨੰਬਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉੱਚੀ ਦੁਕਾਨ ਫਿੱਕਾ ਪਕਵਾਨ। ਜੇ ਕੋਈ ਵਿਅਕਤੀ ਆਪਣੀ ਸ਼ੋਹਰਤ ਅਤੇ ਯੋਗਤਾ ਅਨੁਸਾਰ ਪੂਰਾ ਨਾ ਉਤਰੇ ਜਾਂ ਉਸ ਤੋਂ ਘਟੀਆ ਸਾਬਤ ਹੋਵੇ, ਉਸ ਲਈ ਜਿਹੜੀ ਇਹ ਅਖਾਣ ਵਰਤੀ ਜਾਂਦੀ ਹੈ, ਉੱਚੀ ਦੁਕਾਨ ਫਿੱਕਾ ਪਕਵਾਨ। ਹਾਂਜੀ, ਅਗਲੀ ਜਿਹੜੀ ਅਖਾਣ ਹੈ ਤੁਹਾਡੀ ਸਕਰੀਨ ਤੇ ਹੈ, ਉੱਠ ਨਾ ਸਕਾਂ ਫਿੱਟੇ ਮੂੰਹ ਗੋਡਿਆਂ ਦਾ।
ਜਦੋਂ ਕੋਈ ਵਿਅਕਤੀ ਆਪ ਕੰਮ ਨਾ ਕਰ ਸਕਦਾ ਹੋਵੇ ਜਾਂ ਕਰਨਾ ਨਾ ਚਾਹੁੰਦਾ ਹੋਵੇ ਅਤੇ ਦੋਸ਼ੀ ਦੂਜਿਆਂ ਨੂੰ ਠਹਿਰਾਵੇ, ਉਦੋਂ ਜਿਹੜੀ ਇਹ ਅਖਾਣ ਹੈ ਉਹ ਵਰਤੀ ਜਾਂਦੀ ਹੈ, ਉੱਠ ਨਾ ਸਕਾਂ ਫਿੱਟੇ ਮੂੰਹ ਗੋਡਿਆਂ ਦਾ। ਠੀਕ ਹੈ ਜੀ। ਅਗਲੀ ਜਿਹੜੀ ਸੱਤ ਨੰਬਰ ਹੈ ਅਖਾਣ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਜਦੋਂ ਇਹ ਦੱਸਣਾ ਹੋਵੇ ਕਿ ਉਦਮ ਅਤੇ ਮਿਹਨਤ ਕੀਤਿਆਂ ਸਫਲਤਾ ਪ੍ਰਾਪਤ ਹੁੰਦੀ ਹੈ, ਉਦੋਂ ਜਿਹੜੀ ਹੈ ਇਹ ਅਖਾਣ ਵਰਤੀ ਜਾਂਦੀ ਹੈ, ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਅੱਠ ਨੰਬਰ ਤੇ ਤੁਹਾਡੀ ਸਕਰੀਨ ਤੇ ਹੈ, ਉਲਟਾ ਚੋਰ ਕੋਤਵਾਲ ਨੂੰ ਡਾਟੇ। ਜਦੋਂ ਕੋਈ ਦੋਸ਼ੀ ਹੁੰਦਾ ਹੋਇਆ ਵੀ ਅੱਗੋਂ ਆਕੜੇ ਤਾਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਉਲਟਾ ਚੋਰ ਕੋਤਵਾਲ ਨੂੰ ਡਾਟੇ। ਅਗਲੀ ਜਿਹੜੀ ਅਖਾਣ ਹੈ, ਉਲਟੀ ਵਾੜ ਖੇਤ ਨੂੰ ਖਾਏ। ਜਦੋਂ ਕਿਸੇ ਨੂੰ ਸੁਰੱਖਿਆ ਦੇਣ ਦੀ ਜ਼ਿੰਮੇਵਾਰੀ ਸੌਂਪੀ ਜਾਵੇ ਪਰ ਉਹ ਆਪ ਹੀ ਉਸ ਦਾ ਨੁਕਸਾਨ ਕਰੇ ਤਾਂ ਇਹ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਉਲਟੀ ਵਾੜ ਖੇਤ ਨੂੰ ਖਾਏ। ਅਗਲੀ ਅਖਾਣ ਤੇ ਆਪਾਂ ਚੱਲਦੇ ਹਾਂ, ਊਠ ਨਾ ਕੁੱਦੇ ਬੋਰੇ ਕੁੱਦੇ। ਜਦੋਂ ਕਿਸੇ ਚੀਜ਼ ਦਾ ਅਸਲੀ ਹੱਕਦਾਰ ਤਾਂ ਚੁੱਪ ਰਹੇ ਪਰ ਦੂਸਰਾ ਐਵੇਂ ਹੀ ਰੌਲਾ ਪਾਈ ਜਾਵੇ ਤਾਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਊਠ ਨਾ ਕੁੱਦੇ ਬੋਰੇ ਕੁੱਦੇ। ਠੀਕ ਹੈ ਜੀ। ਅਗਲਾ ਜਿਹੜੀ ਅਖਾਣ ਹੈ ਗਿਆਰਾਂ ਨੰਬਰ, ਅਸਮਾਨ ਤੋਂ ਡਿੱਗੀ ਖੰਜੂਰ ਤੇ ਅਟਕੀ। ਜਦੋਂ ਕੋਈ ਇੱਕ ਮੁਸੀਬਤ ਵਿੱਚੋਂ ਨਿਕਲ ਕੇ ਦੂਸਰੀ ਮੁਸੀਬਤ ਵਿੱਚ ਫਸ ਜਾਵੇ ਤਾਂ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਅਸਮਾਨ ਤੋਂ ਡਿੱਗੀ ਖਜੂਰ ਤੇ ਅਟਕੀ। ਅੱਗੇ ਬਾਰਾਂ ਨੰਬਰ ਤੇ, ਅਕਲ ਵਾਲੇ ਨਾਲ ਭੀਖ ਮੰਗੀ ਚੰਗੀ ਪਰ ਮੂਰਖ ਨਾਲ ਰਾਜ ਰਾਜਿਆ ਮੰਦਾ। ਇਹਦਾ ਅਰਥ ਹੈ ਵੀ ਮੂਰਖ ਦੀ ਸੰਗਤ ਵਿੱਚ ਸੁੱਖ ਕੱਟਣ ਨਾਲੋਂ ਸਿਆਣੇ ਦੀ ਸੰਗਤ ਵਿੱਚ ਤੰਗੀ ਕੱਟਣੀ ਚੰਗੀ ਹੈ। ਉਦੋਂ ਜਿਹੜੀ ਅਖਾਣ ਜਦੋਂ ਇਹ ਅਰਥਾਂ ਨੂੰ ਦਰਸਾਉਣਾ ਹੋਵੇ ਵਰਤੀ ਜਾਂਦੀ ਹੈ, ਉਹ ਹੈ ਅਕਲ ਵਾਲੇ ਨਾਲ ਭੀਖ ਮੰਗੀ ਚੰਗੀ ਪਰ ਮੂਰਖ ਨਾਲ ਰਾਜ ਰਾਜਿਆ ਮੰਦਾ। ਅਗਲਾ ਤੇਰਾਂ ਨੰਬਰ ਤੇ ਤੁਸੀਂ ਦੇਖ ਰਹੇ ਹੋ ਬਈ, ਅੱਖੀਂ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ।
ਜਾਣ ਬੁੱਝ ਕੇ ਕੋਈ ਬੁਰਾ ਕੰਮ ਨਹੀਂ ਕੀਤਾ ਜਾ ਸਕਦਾ ਜਾਂ ਕਿਸੇ ਬੁਰੇ ਬੰਦੇ ਦੀਆਂ ਆਦਤਾਂ ਬਾਰੇ ਜਾਣਦੇ ਹੋਏ ਉਸ ਨਾਲ ਸਾਂਝ ਨਹੀਂ ਪਾਈ ਜਾ ਸਕਦੀ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਵੀ ਅੱਖੀਂ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਅੱਗੇ ਆ ਜਾਓ ਵੀ ਚੌਦਾਂ ਨੰਬਰ ਤੇ, ਅੱਗ ਲੈਣ ਆਈ ਘਰ ਵਾਰਨ ਬਣ ਬੈਠੀ। ਜਦੋਂ ਲੋੜ ਵੇਲੇ ਕਿਸੇ ਤੋਂ ਕੋਈ ਮਦਦ ਲਈ ਜਾਵੇ ਪਰ ਬਾਅਦ ਵਿੱਚ ਮਦਦ ਲੈਣ ਵਾਲਾ ਮਦਦਗਾਰ ਦੀ ਚੀਜ਼ ਤੇ ਕਬਜ਼ਾ ਕਰ ਲਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਵੀ ਅੱਗ ਲੈਣ ਆਈ ਘਰ ਵਾਰਨ ਬਣ ਬੈਠੀ। ਅਗਲੀ ਜਿਹੜੀ ਅਖਾਣ ਤੇ ਚੱਲਦੇ ਹਾਂ ਆਪਾਂ, ਅੰਨ੍ਹਾ ਵੰਡੇ ਸੀਰਨੀ ਮੁੜ ਘਿੜ ਆਪਣਿਆਂ ਨੂੰ। ਜਦੋਂ ਕੋਈ ਵਿਅਕਤੀ ਬਹੁਤਿਆਂ ਨੂੰ ਲਾਭ ਪਹੁੰਚਾਉਣ ਦੀ ਸਮਰੱਥਾ ਰੱਖਦਿਆਂ ਹੋਇਆਂ ਵੀ ਕੇਵਲ ਆਪਣਿਆਂ ਨੂੰ ਹੀ ਲਾਭ ਪਹੁੰਚਾਈ ਜਾਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਵੀ ਅੰਨ੍ਹਾ ਵੰਡੇ ਸੀਰਨੀ ਮੁੜ ਘਿੜ ਆਪਣਿਆਂ ਨੂੰ। ਠੀਕ ਹੈ ਵੀ। ਅੱਗੇ ਚੱਲਦੇ ਹਾਂ ਸੋਲਾਂ ਨੰਬਰ ਤੇ, ਅੰਨ੍ਹੇ ਅੱਗੇ ਰੋਣਾ ਅੱਖੀਆਂ ਦਾ ਖੌਅ। ਹਮਦਰਦੀ ਜਾਂ ਮਦਦ ਲਈ ਕਿਸੇ ਅਜਿਹੇ ਬੰਦੇ ਅੱਗੇ ਪੁਕਾਰ ਕਰਨੀ ਜਿਸ ਉੱਤੇ ਕੋਈ ਅਸਰ ਨਾ ਹੋਵੇ, ਉਦੋਂ ਵੀ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਅੰਨ੍ਹੇ ਅੱਗੇ ਰੋਣਾ ਅੱਖੀਆਂ ਦਾ ਖੌਅ। ਅੱਗੇ ਆ ਜਾਓ ਵੀ ਸਤਾਰਾਂ ਨੰਬਰ ਤੇ, ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਪੀਵੀਂਦਾ ਏ। ਘਰ ਆਏ ਮਹਿਮਾਨ ਦੀ ਕੀਤੀ ਟਹਿਲ ਸੇਵਾ ਦਾ ਬਦਲਾ ਸਾਨੂੰ ਉਹੋ ਜਿਹੀ ਟਹਿਲ ਸੇਵਾ ਵਿੱਚ ਮਿਲ ਜਾਂਦਾ ਹੈ ਜਦੋਂ ਅਸੀਂ ਅਗਲੇ ਦੇ ਮਹਿਮਾਨ ਬਣ ਕੇ ਜਾਂਦੇ ਹਾਂ, ਉਦੋਂ ਜਿਹੜੀ ਵੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਵੀ ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਪੀਵੀਂਦਾ ਏ। ਠੀਕ ਹੈ ਵੀ। ਅਠਾਰਾਂ ਨੰਬਰ ਤੇ ਆ ਜਾਓ, ਆਪਣੇ ਘਰ ਲੱਗੇ ਤਾਂ ਅੱਗ, ਦੂਜਿਆਂ ਦੇ ਘਰ ਲੱਗੇ ਤਾਂ ਬਸੰਤਰ। ਇਹਦਾ ਅਰਥ ਹੈ ਵੀ ਜਦੋਂ ਕੋਈ ਆਪਣਾ ਨੁਕਸਾਨ ਹੋਣ ਉੱਤੇ ਬਹੁਤ ਦੁਖੀ ਹੋਵੇ ਪਰੰਤੂ ਦੂਜਿਆਂ ਦਾ ਉਸੇ ਤਰ੍ਹਾਂ ਦਾ ਨੁਕਸਾਨ ਦੇਖ ਕੇ ਖੁਸ਼ ਹੋਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਵੀ ਉਹ ਹੈ ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤਾਂ ਬਸੰਤਰ। ਠੀਕ ਹੈ ਵੀ। ਅੱਗੇ ਆ ਜਾਓ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ। ਇਹਦਾ ਅਰਥ ਹੈ ਵੀ ਜਦੋਂ ਕੋਈ ਦੂਸਰੇ ਦੀ ਲੋੜ ਤੋਂ ਬਿਲਕੁਲ ਬੇਪਰਵਾਹ ਹੋ ਕੇ ਉਸਦੀ ਅੱਤ ਲੋੜੀਂਦੀ ਚੀਜ਼ ਮੰਗੇ, ਉਦੋਂ ਜਿਹੜੀ ਅਖਾਣ ਵੀ ਵਰਤੀ ਜਾਂਦੀ ਹੈ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ। ਠੀਕ ਹੈ ਵੀ। ਵੀਹ ਨੰਬਰ ਤੇ ਆ ਜਾਓ ਵੀ। ਅੰਮਾ ਨਾਲੋਂ ਹੇਜਲੀ ਸੋ ਫੱਫੇ ਕੁੱਟਣ। ਜਦੋਂ ਵੀ ਕੋਈ ਬੰਦਾ ਕਿਸੇ ਦੂਜੇ ਨਾਲ ਉਸਦੇ ਸਕਿਆਂ ਨਾਲੋਂ ਵੀ ਵੱਧ ਪਿਆਰ ਦਾ ਪਖੰਡ ਕਰੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਅੰਮਾ ਨਾਲੋਂ ਹੇਜਲੀ ਸੌ ਫੱਫੇ ਕੁੱਟਣ। ਇੱਕੀ ਨੰਬਰ ਤੇ ਵੀ, ਆਟਾ ਗੁੰਨੀ ਦਾ ਹੀ ਹਿਲਦੀ ਕਿਉਂ ਏ। ਜਦੋਂ ਕੋਈ ਐਵੇਂ ਹੀ ਬਹਾਨਾ ਲੱਭ ਕੇ ਕਿਸੇ ਦੇ ਨੁਕਸ ਕੱਢੇ, ਠੀਕ ਹੈ ਵੀ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਆਟਾ ਗੁੰਨੀ ਦੀ ਏ ਹਿਲਦੀ ਕਿਉਂ ਏ। ਠੀਕ ਹੈ ਵੀ। ਅੱਗੇ ਆ ਜਾਓ ਵੀ ਬਾਈ ਨੰਬਰ ਤੇ, ਆਪ ਬੀਬੀ ਕੋਕਾ ਮੱਤੀ ਦੇਵੇ ਲੋਕਾਂ। ਜਦੋਂ ਕੋਈ ਆਪਣੀਆਂ ਖਾਮੀਆਂ ਕਮਜ਼ੋਰੀਆਂ ਵੱਲ ਤਾਂ ਧਿਆਨ ਨਾ ਦੇਵੇ ਪਰ ਦੂਸਰਿਆਂ ਨੂੰ ਸਿੱਖਿਆ ਦੇਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਆਪ ਬੀਬੀ ਕੋਕਾ ਮੱਤੀ ਦੇਵੇ ਲੋਕਾਂ। ਠੀਕ ਹੈ ਵੀ। ਅੱਗੇ ਆ ਜਾਓ ਤੇਈ ਨੰਬਰ ਤੇ, ਇਸਬਗੋਲ ਤੇ ਕੁਝ ਨਾ ਫੋਲ। ਜਦੋਂ ਕਿਸੇ ਮਸਲੇ ਜਾਂ ਵਿਅਕਤੀ ਬਾਰੇ ਵਿਸਤਾਰ ਨਾਲ ਗੱਲ ਕੀਤਿਆਂ ਕੇਵਲ ਨੁਕਸ ਜਾਂ ਬੁਰਾਈਆਂ ਹੀ ਲੱਭਣ, ਤਾਂ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਇਸਬਗੋਲ ਤੇ ਕੁਝ ਨਾ ਫੋਲ। ਠੀਕ ਹੈ ਵੀ। ਚੌਵੀ ਨੰਬਰ ਤੇ ਆ ਜਾਓ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਜਿਹੜੇ ਬੰਦੇ ਇਸ ਦੁਨੀਆ ਦੇ ਸੁੱਖਾਂ ਅਤੇ ਮੌਜ ਮਸਤੀਆਂ ਨੂੰ ਮਹੱਤਤਾ ਦਿੰਦੇ ਹਨ ਵੀ, ਉਹਨਾਂ ਲਈ ਇਹ ਅਖਾਣ ਵਰਤੀ ਜਾਂਦੀ ਹੈ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਅੱਗੇ ਆ ਜਾਓ ਵੀ ਪੱਚੀ ਨੰਬਰ ਤੇ, ਇੱਕ ਅਨਾਰ ਸੌ ਬਿਮਾਰ। ਜਦੋਂ ਚੀਜ਼ ਘੱਟ ਹੋਵੇ ਅਤੇ ਉਸ ਦੀ ਮੰਗ ਵਾਲੇ ਜਿਹੜੇ ਬਹੁਤੇ ਹੋਣ, ਫਿਰ ਜਿਹੜੀ ਅਖਾਣ ਵਰਤੀ ਜਾਂਦੀ ਹੈ ਵੀ, ਉਹ ਹੈ ਇੱਕ ਅਨਾਰ ਸੌ ਬਿਮਾਰ। ਛੱਬੀ ਨੰਬਰ ਤੇ ਆ ਜਾਓ ਵੀ, ਇੱਕ ਹੋਵੇ ਕਮਲਾ ਤਾਂ ਸਮਝਾਏ ਵਿਹੜਾ, ਵਿਹੜਾ ਹੋਵੇ ਕਮਲਾ ਤਾਂ ਸਮਝਾਏ ਕਿਹੜਾ। ਜਦੋਂ ਇਹ ਦੱਸਣਾ ਹੋਵੇ ਕਿ ਇੱਕ ਅੱਧ ਬੰਦੇ ਨੂੰ ਤਾਂ ਸਮਝਾਇਆ ਜਾ ਸਕਦਾ ਹੈ, ਪਰ ਜਿੱਥੇ ਸਾਰਾ ਸਮਾਜ ਹੀ ਵਿਗੜ ਜਾਵੇ ਫਿਰ ਕੋਈ ਚਾਰਾ ਨਹੀਂ। ਠੀਕ ਹੈ ਵੀ। ਫਿਰ ਜਿਹੜੀ ਇਹਨਾਂ ਅਰਥਾਂ ਨੂੰ ਦਰਸਾਉਂਦੀ ਅਖਾਣ ਹੈ, ਉਹ ਹੈ ਇੱਕ ਹੋਵੇ ਕਮਲਾ ਤਾਂ ਸਮਝਾਏ ਵਿਹੜਾ, ਵਿਹੜਾ ਹੋਵੇ ਕਮਲਾ ਤਾਂ ਸਮਝਾਏ ਕਿਹੜਾ। ਠੀਕ ਹੈ ਵੀ। ਸਤਾਈ ਨੰਬਰ ਤੇ ਆ ਜਾਓ। ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਠੀਕ ਹੈ ਵੀ। ਜਦੋਂ ਕਿਸੇ ਮੂਰਖ ਦੀ ਮੂਰਖਤਾ ਨੂੰ ਵਧੇਰੇ ਕਰਕੇ ਦੱਸਣਾ ਹੋਵੇ ਤਾਂ ਕਹਿੰਦੇ ਹਨ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਹ ਜਿਹੜੀ ਅਖਾਣ ਹੈ ਵੀ ਕਈ ਪੇਪਰਾਂ 'ਚ ਰਿਪੀਟ ਹੋ ਚੁੱਕੀ ਹੈ ਪਹਿਲਾਂ। ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ, ਅੱਜ ਤੋਂ ਪਹਿਲਾਂ ਦੋ ਤਿੰਨ ਪੇਪਰਾਂ ਦੇ ਵਿੱਚ ਇਹ ਬੋਰਡ ਵੱਲੋਂ ਪਾਈ ਗਈ ਹੈ। ਅੱਗੇ ਆ ਜਾਓ ਵੀ ਅਠਾਈ ਨੰਬਰ ਤੇ। ਸੱਸ ਨਾ ਨਨਾਣ ਵਹੁਟੀ ਆਪੇ ਪ੍ਰਧਾਨ। ਜਦੋਂ ਘਰ ਵਿੱਚ ਕਿਸੇ ਨੂੰ ਕੋਈ ਰੋਕ ਟੋਕ ਕਰਨ ਵਾਲਾ ਨਾ ਹੋਵੇ ਤੇ ਉਹ ਆਪ ਹੁਦਰੀਆਂ ਕਰੇ ਤਾਂ ਵੀ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਸੱਸ ਨਾ ਨਨਾਣ ਵਹੁਟੀ ਆਪੇ ਪ੍ਰਧਾਨ। ਠੀਕ ਹੈ ਵੀ। ਅੱਗੇ ਆ ਜਾਓ। ਸਹਿਜ ਪੱਕੇ ਸੋ ਮਿੱਠਾ ਹੋਏ। ਠਰਮੇ ਨਾਲ ਕੀਤਾ ਕੰਮ ਕਾਹਲੀ ਵਿੱਚ ਕੀਤੇ ਕੰਮ ਤੋਂ ਹਮੇਸ਼ਾ ਠੀਕ ਹੁੰਦਾ ਹੈ। ਇਹਨਾਂ ਅਰਥਾਂ ਨੂੰ ਦਰਸਾਉਂਦੀ ਅਖੌਤ ਜਿਹੜੀ ਵਰਤੀ ਜਾਂਦੀ ਹੈ, ਸਹਿਜ ਪੱਕੇ ਸੋ ਮਿੱਠਾ ਹੋਏ। ਤੀਹ ਨੰਬਰ ਤੇ ਆ ਜਾਓ ਵੀ। ਸੱਪ ਵੀ ਮਰ ਜਾਵੇ ਤੇ ਲਾਠੀ ਵੀ ਬਚ ਜਾਵੇ। ਕਿਸੇ ਅਜਿਹੀ ਜੁਗਤ ਨਾਲ ਚੱਲਣਾ ਕਿ ਕੰਮ ਵੀ ਹੋ ਜਾਵੇ ਤੇ ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਫਿਰ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਆ ਵੀ ਸੱਪ ਵੀ ਮਰ ਜਾਵੇ ਤੇ ਲਾਠੀ ਵੀ ਬਚ ਜਾਵੇ। ਠੀਕ ਹੈ ਵੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਵੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਗੇ ਆ ਜਾਓ ਇਕੱਤੀ ਨੰਬਰ ਤੇ।
ਸ਼ਮਲਾ ਤੱਕ ਕੇ ਭੁੱਲੀ ਨਾ ਕੁੱਲੀ ਨਾ ਗੁੱਲੀ। ਜਦੋਂ ਕੋਈ ਬੰਦਾ ਵੀ ਕਿਸੇ ਦੇ ਬਾਹਰੀ ਦਿਖਾਵੇ ਉੱਤੇ, ਠੀਕ ਹੈ, ਭਰਮ ਜਾਵੇ ਅਤੇ ਪਿੱਛੋਂ ਉਸ ਨੂੰ ਛਲਾਵੇ ਦਾ ਗਿਆਨ ਹੋ ਜਾਵੇ, ਜਦੋਂ ਜਿਹੜੀ ਬਣਾਉਟੀ ਦਿੱਖ ਹੈ ਉਸੇ 'ਤੇ ਕੋਈ ਡੁੱਲ ਜੇ, ਠੀਕ ਹੈ ਵੀ, ਫਿਰ ਜਿਹੜੀ ਅਖਾਣ ਵਰਤੀ ਜਾਂਦੀ ਹੈ ਸ਼ਮਲਾ ਤੱਕ ਕੇ ਭੁੱਲੀ ਨਾ ਕੁੱਲੀ ਨਾ ਡੁੱਲੀ। ਇਹਦੇ ਅਰਥ ਨੇ ਵੀ ਜਦੋਂ ਕੋਈ ਬੰਦਾ ਕਿਸੇ ਦੀ ਬਾਹਰੀ ਦਿਖਾਵਟ, ਬਣਾਉਟੀ ਦਿਖਾਵਾ ਦੇਖ ਕੇ ਡੁੱਲ ਜੇ, ਠੀਕ ਹੈ ਵੀ, ਬਾਅਦ 'ਚ ਪਰ ਉਹਨੂੰ ਪਤਾ ਲੱਗ ਜੇ ਵੀ ਤਾਂ ਬਣਾਉਟੀਪਣ ਹੀ ਸੀਗਾ। ਠੀਕ ਹੈ ਵੀ। ਬੱਤੀ ਨੰਬਰ ਤੇ ਆ ਜਾਓ। ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਜਦੋਂ ਕਿਸੇ ਕੰਜੂਸ ਦਾ ਜੋੜਿਆ ਧਨ ਕੋਈ ਹੋਰ ਫਜ਼ੂਲ ਖਰਚੀ ਵਿੱਚ ਉਡਾ ਦੇਵੇ ਤਾਂ ਇਹ ਅਖਾਣ ਹੈ ਜਿਹੜੀ ਵਰਤੀ ਜਾਂਦੀ ਹੈ, ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਠੀਕ ਹੈ ਵੀ। ਤੇਤੀ ਨੰਬਰ ਤੇ ਆ ਜਾਓ। ਸੋਟਾ ਮਾਰਿਆਂ ਪਾਣੀ ਦੋ ਨਹੀਂ ਹੁੰਦੇ। ਜਦੋਂ ਇਹ ਦੱਸਣਾ ਹੋਵੇ ਕਿ ਭੁਲੇਖੇ ਪਾਏ ਜਾਣ ਜਾਂ ਕਿਸੇ ਦੇ ਦੁਫੇੜ ਪਾਉਣ ਦੇ ਯਤਨਾਂ ਨਾਲ ਸਕੇ ਸਾਕਾਂ ਵਿੱਚ ਸੰਦੀਵੀ ਫਰਕ ਨਹੀਂ ਪੈਂਦਾ ਵੀ, ਤਾਂ ਜਿਹੜਾ ਅਖਾਣ ਵਰਤੀ ਜਾਂਦੀ ਹੈ ਸੋਟਾ ਮਾਰਿਆਂ ਪਾਣੀ ਦੋ ਨਹੀਂ ਹੁੰਦੇ। ਠੀਕ ਹੈ ਵੀ। ਚੌਂਤੀ ਨੰਬਰ ਤੇ ਆ ਜਾਓ। ਸੌ ਸਿਆਣਿਆਂ ਇੱਕੋ ਮੱਤ, ਮੂਰਖ ਆਪੋ ਆਪਣੀ। ਸਮਝਦਾਰ ਬੰਦੇ ਭਾਵੇਂ ਗਿਣਤੀ ਵਿੱਚ ਕਿੰਨੇ ਵੀ ਹੋਣ, ਇੱਕ ਗੱਲ ਉੱਤੇ ਆਸਾਨੀ ਨਾਲ ਸਹਿਮਤ ਹੋ ਜਾਂਦੇ ਹਨ, ਪਰ ਮੂਰਖ ਆਪੋ ਆਪਣੇ ਵਿਚਾਰਾਂ ਨੂੰ ਠੀਕ ਸਮਝਦੇ ਹਨ। ਇਹਨਾਂ ਅਰਥਾਂ ਨੂੰ ਦਰਸਾਉਣ ਲਈ ਜਦੋਂ ਕੋਈ ਅਖਾਣ ਵਰਤੀ ਜਾਂਦੀ ਹੈ, ਉਹ ਅਖਾਣ ਹੈ ਵੀ ਸੌ ਸਿਆਣਿਆਂ ਇੱਕੋ ਮੱਤ, ਮੂਰਖ ਆਪੋ ਆਪਣੀ। ਠੀਕ ਹੈ ਵੀ। ਅੱਗੇ ਆ ਜਾਓ ਪੈਂਤੀ ਨੰਬਰ ਤੇ। ਹੱਸਦਿਆਂ ਦੇ ਘਰ ਵਸਦੇ, ਪ੍ਰਸੰਨ ਚਿੱਤ ਬੰਦੇ ਹਮੇਸ਼ਾ ਸੁਖੀ ਜੀਵਨ ਬਿਤਾਉਂਦੇ ਹਨ। ਠੀਕ ਹੈ ਵੀ। ਇਹਨਾਂ ਜਿਹੜੇ ਅਰਥਾਂ ਨੂੰ ਦਰਸਾਉਂਦੀ ਅਖਾਣ ਹੈ ਉਹ ਹੈ ਵੀ ਹੱਸਦਿਆਂ ਦੇ ਘਰ ਵਸਦੇ। ਅੱਗੇ ਆ ਜਾਓ ਵੀ।
ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ। ਜਦੋਂ ਕੋਈ ਵਿਅਕਤੀ ਬਾਹਰੋਂ ਹੋਰ ਹੋਵੇ ਅਤੇ ਅੰਦਰੋਂ ਹੋਰ, ਤਾਂ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ ਬਈ ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ। ਅੱਗੇ ਆ ਜਾਓ ਵੀ ਸੈਂਤੀ ਨੰਬਰ ਤੇ, ਹਿੰਗ ਲੱਗੇ ਨਾ ਫਟਕੜੀ, ਰੰਗ ਨਮੇਲਾ ਹੋਏ। ਇਹ ਐਵੇਂ ਵੀ ਆ ਜਾਂਦੀ ਹੈ ਵੀ ਇੱਕ ਤਰੀਕੇ ਨਾਲ ਹੋਰ ਵੀ ਆਉਂਦੀ ਹੈ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਠੀਕ ਹੈ ਵੀ ਦੋਨੋਂ ਇੱਕੋ ਅਖਾਣ ਹੈ, ਦੋਨੇ ਤਰੀਕਿਆਂ ਨਾਲ ਆ ਜਾਂਦੀ ਹੈ, ਇਹ ਧਿਆਨ ਰੱਖਣਾ ਤੁਸੀਂ, ਇੱਕੋ ਅਰਥ ਨੇ ਇਹਨਾਂ ਦੇ। ਜਦੋਂ ਖਰਚ ਅਤੇ ਯਤਨ ਕੀਤੇ ਤੋਂ ਬਿਨਾਂ ਹੀ ਕੋਈ ਕੰਮ ਸਿਰੇ ਚੜ੍ਹ ਜਾਵੇ ਤਾਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਹਿੰਗ ਲੱਗੇ ਨਾ ਫਟਕੜੀ, ਰੰਗ ਨਵੇਲਾ ਹੋਏ। ਜਾਂ ਵੀ ਇਹ ਐਵੇਂ ਵੀ ਆ ਜਾਂਦੀ ਹੈ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਠੀਕ ਹੈ ਵੀ। ਅਠੱਤੀ ਨੰਬਰ ਤੇ ਆ ਜਾਓ, ਹੀਲੇ ਰਿਜ਼ਕ ਬਹਾਨੇ ਮੌਤ। ਰੋਜੀ ਕਮਾਉਣ ਲਈ ਉੱਦਮ ਕਰਨਾ ਪੈਂਦਾ ਹੈ ਅਤੇ ਮੌਤ ਕਿਸੇ ਨਾ ਕਿਸੇ ਕਾਰਨ ਕਰਕੇ ਹੁੰਦੀ ਹੈ। ਤਾਂ ਜਿਹੜੀ ਇਹਨਾਂ ਅਰਥਾਂ ਨੂੰ ਦਰਸਾਉਣ ਲਈ ਅਖੌਤ ਵਰਤੀ ਜਾਂਦੀ ਹੈ ਉਹ ਆ ਵੀ ਹੀਲੇ ਰਿਜ਼ਕ ਬਹਾਨੇ ਮੌਤ। ਅੱਗੇ ਆ ਜਾਓ ਵੀ, ਕਦੀ ਤੋਲਾ ਕਦੀ ਮਾਸਾ, ਉਸਦੀ ਗੱਲ ਦਾ ਕੀ ਭਰਵਾਸਾ। ਉਸ ਬੰਦੇ ਲਈ ਵਰਤਿਆ ਜਾਂਦਾ ਵੀ ਇਹ ਅਖਾਣ ਜਿਹੜਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਣੀ ਕਹੀ ਗੱਲ ਤਾਂ ਬਦਲਦਾ ਰਹੇ। ਠੀਕ ਹੈ ਵੀ ਜਿਹੜਾ ਕੋਈ ਬਚਨਾਂ ਦਾ ਪੱਕਾ ਨਹੀਂ, ਉਹਦੇ ਲਈ ਵਰਤੀ ਜਾਂਦੀ ਹੈ, ਕਦੀ ਤੋਲਾ ਕਦੀ ਮਾਸਾ, ਉਸ ਦੀ ਗੱਲ ਦਾ ਕੀ ਭਰਵਾਸਾ। ਚਾਲੀ ਨੰਬਰ ਤੇ ਆ ਜਾਓ ਵੀ, ਕੱਲ੍ਹ ਨਾਮ ਕਾਲ ਦਾ ਏ, ਆਉਣ ਵਾਲੇ ਸਮੇਂ ਦਾ ਕੋਈ ਭਰੋਸਾ ਨਹੀਂ, ਕੀ ਪਤਾ ਕੱਲ੍ਹ ਨੂੰ ਕੀ ਹੋਵੇ। ਠੀਕ ਹੈ ਵੀ ਭਾਵ ਕਰਨ ਵਾਲਾ ਕੰਮ ਹੈ ਜਿਹੜਾ ਅੱਜ ਹੀ ਕਰੋ, ਅੱਗੇ ਨਾ ਪਾਓ। ਠੀਕ ਹੈ। ਫਿਰ ਜਿਹੜੀ ਅਖਾਣ ਵਰਤੀ ਜਾਂਦੀ ਹੈ ਇਹਨਾਂ ਅਰਥਾਂ ਨੂੰ ਦਰਸਾਉਣ ਲਈ ਉਹ ਹੈ ਕੱਲ੍ਹ ਨਾਮ ਕਾਲ ਦਾ। ਠੀਕ ਹੈ ਵੀ। ਅੱਗੇ ਆ ਜਾਓ, ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ ਸੌ ਮਣ ਸਾਬਣ ਲੱਗੇ। ਜਦੋਂ ਕਿਸੇ ਨਾ ਬਦਲੇ ਜਾ ਸਕਣ ਵਾਲੇ ਲੱਛਣ ਵੀ ਵੱਲ ਇਸ਼ਾਰਾ ਕਰਨਾ ਹੋਵੇ, ਠੀਕ ਹੈ, ਫਿਰ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ ਸੌ ਮਣ ਸਾਬਣ ਲੱਗੇ। ਠੀਕ ਹੈ ਵੀ। ਅੱਗੇ ਆ ਜਾਓ ਬਿਆਲੀ ਨੰਬਰ ਤੇ, ਕੁੱਕੜ ਖੇਹ ਉਡਾਏ ਤੇ ਆਪਣੇ ਝਾਟੇ ਪਾਏ।
ਜਦੋਂ ਕੋਈ ਵਿਅਕਤੀ ਕਿਸੇ ਘਟੀਆ ਗੱਲ ਕਰਕੇ ਆਪਣੀ ਬੇਇੱਜ਼ਤੀ ਆਪ ਹੀ ਕਰਵਾ ਲਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਕੁੱਕੜ ਖੇਹ ਉਡਾਏ ਤੇ ਆਪਣੇ ਝਾਟੇ ਪਾਏ। ਠੀਕ ਹੈ ਵੀ। ਅੱਗੇ ਆ ਜਾਓ ਤਰਤਾਲੀ ਨੰਬਰ ਤੇ। ਖਲੋਣ ਨੂੰ ਤਾਂ ਥਾਂ ਮਿਲੇ, ਬਹਿਣ ਨੂੰ ਆਪੇ ਬਣਾ ਲਵਾਂਗੇ। ਜਦੋਂ ਕੋਈ ਵਿਅਕਤੀ ਥੋੜ੍ਹੀ ਜਿੰਨੀ ਮਦਦ ਲੈ ਕੇ ਫਿਰ ਆਪਣੀ ਹਿੰਮਤ ਨਾਲ ਆਪਣੇ ਪੈਰਾਂ ਤੇ ਖਲੋਣ ਦਾ ਇਰਾਦਾ ਰੱਖੇ, ਉਹਦੇ ਲਈ ਜਿਹੜੀ ਅਖਾਣ ਵਰਤੀ ਜਾਂਦੀ ਹੈ, ਖਲੋਣ ਨੂੰ ਥਾਂ ਮਿਲੇ, ਬਹਿਣ ਨੂੰ ਆਪੇ ਬਣਾ ਲਵਾਂਗੇ। ਠੀਕ ਹੈ ਵੀ। ਅੱਗੇ ਆ ਜਾਓ। ਖਾਈਏ ਦਾਲ ਜਿਹੜੀ ਨਿਭੇ ਨਾਲ। ਜਦੋਂ ਇਹ ਦੱਸਣਾ ਹੋਵੇ ਕਿ ਸਾਦਾ ਭੋਜਨ ਹੀ ਸਦਾ ਨਿਭਦਾ ਹੈ, ਤਾਂ ਜਿਹੜੀ ਅਖਾਣ ਵਰਤੀ ਜਾਂਦੀ ਹੈ ਵੀ ਖਾਈਏ ਦਾਲ ਜਿਹੜੀ ਨਿਭੇ ਨਾਲ। ਪੰਤਾਲੀ ਨੰਬਰ ਤੇ ਆ ਜਾਓ ਵੀ। ਖਾਣ ਪੀਣ ਨੂੰ ਚੰਗੀ ਭਲੀ, ਰਾਮ ਜਪਣ ਨੂੰ ਗੂੰਗੀ। ਠੀਕ ਹੈ ਵੀ। ਜਦੋਂ ਕੋਈ ਵਿਅਕਤੀ ਖਾਣ ਪੀਣ ਲਈ ਤਾਂ ਤਿਆਰ ਰਹੇ ਪਰ ਕੰਮ ਕਰਨ ਵੇਲੇ ਬਹਾਨੇ ਬਣਾਵੇ, ਉਦੋਂ ਜਿਹੜੀ ਅਖਾਣ ਵਰਤੀ ਜਾਂਦੀ ਹੈ, ਖਾਣ ਪੀਣ ਨੂੰ ਚੰਗੀ ਭਲੀ, ਰਾਮ ਜਪਣ ਨੂੰ ਗੂੰਗੀ। ਠੀਕ ਹੈ ਵੀ। ਅੱਗੇ ਆ ਜਾਓ। ਗਏ ਨਿਮਾਣੇ ਰੋਜੜੇ, ਰਹਿ ਗਏ ਨੌ ਤੇ ਵੀਹ। ਜਦ ਕਰਨ ਵਾਲਾ ਕੰਮ ਤਾਂ ਬਹੁਤ ਪਿਆ ਹੋਵੇ ਤਾਂ ਮਨ ਨੂੰ ਧਰਵਾਸ ਦੇਣ ਲਈ ਜਿਹੜੀ ਅਖਾਣ ਵਰਤੀ ਜਾਂਦੀ ਹੈ ਉਹ ਹੈ ਵੀ ਗਏ ਨਿਮਾਣੇ ਰੋਜੜੇ, ਰਹਿ ਗਏ ਨੌ ਤੇ ਵੀਹ। ਅੱਗੇ ਆ ਜਾਓ ਵੀ ਸੰਤਾਲੀ ਨੰਬਰ ਤੇ। ਗੱਲ ਲਾਈ ਗਿੱਟੇ, ਕੋਈ ਰੋਵੇ ਤੇ ਕੋਈ ਪਿੱਟੇ। ਕਿਸੇ ਨੂੰ ਬਿਨਾਂ ਸੋਚੇ ਸਮਝੇ ਜਿਹੜੀ ਚੁੰਮੀ ਗੱਲ ਕਹਿ ਦੇਣੀ ਵੀ, ਜਿਸ ਨੂੰ ਸੁਣ ਕੇ ਅਗਲੇ ਦਾ ਮਨ ਜਿਹੜਾ ਬਹੁਤ ਦੁਖੀ ਹੋਵੇ, ਇਹਨਾਂ ਜਿਹੜੇ ਸ਼ਬਦਾਂ ਨੂੰ ਕਵਰ ਕਰਦੀ ਹੈ ਅਖਾਣ, ਉਹ ਹੈ ਗੱਲ ਲਾਈ ਗਿੱਟੇ, ਕੋਈ ਰੋਵੇ ਤੇ ਕੋਈ ਪਿੱਟੇ। ਠੀਕ ਹੈ ਵੀ। ਅੱਗੇ ਆ ਜਾਓ ਅੜਤਾਲੀ ਨੰਬਰ ਤੇ। ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਜਦੋਂ ਕੋਈ ਸਿਰਫ ਗੱਲਾਂ ਨਾਲ ਆਪਣੇ ਆਪ ਨੂੰ ਵੱਡਾ ਜਤਲਾਵੇ ਪਰ ਕੰਮ ਨਾ ਕਰੇ ਅਤੇ ਕੰਮ ਕਰਨ ਦੇ ਮੌਕੇ ਟਲ ਜਾਵੇ, ਉਸ ਬੰਦੇ ਲਈ ਵੀ ਇਹ ਅਖਾਣ ਵਰਤੀ ਜਾਂਦੀ ਹੈ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਠੀਕ ਹੈ ਵੀ ਜਿਹੜਾ ਕੰਮ ਕਰਨ ਵੇਲੇ ਟਾਲੇ ਲਾਵੇ, ਗੱਲਾਂ ਕਰੇ ਬਹੁਤੀਆਂ। ਅੱਗੇ ਆ ਜਾਓ ਵੀ ਉਣੰਜਾ ਨੰਬਰ ਤੇ, ਗੁੜ ਘੀ ਮੈਦਾ ਤੇਰਾ ਜਲ ਫੂਕ ਬਸੰਤਰ ਮੇਰਾ। ਇਹ ਅਖਾਣ ਦਾ ਵੀ ਮਤਲਬ ਹੈ, ਜਦੋਂ ਕੋਈ ਬੰਦਾ ਸਾਂਝੀ ਚੀਜ਼ ਵਿੱਚੋਂ ਆਪਣਾ ਹਿੱਸਾ ਤਾਂ ਪੂਰਾ ਲੈਣਾ ਚਾਹੁੰਦਾ ਹੋਵੇ, ਪਰ ਆਪਣੇ ਹਿੱਸੇ ਦਾ ਖਰਚ ਕਰਨ ਤੋਂ ਸੰਕੋਚ ਕਰੇ, ਉਦੋਂ ਇਹ ਜਿਹੜੀ ਅਖਾਣ ਹੈ ਵਰਤੀ ਜਾਂਦੀ ਹੈ, ਗੁੜ ਘੀ ਮੈਦਾ ਤੇਰਾ ਜਲ ਫੂਕ ਬਸੰਤਰ ਮੇਰਾ। ਠੀਕ ਹੈ ਵੀ। ਅੱਗੇ ਆ ਜਾਓ ਪੰਜਾਹ ਨੰਬਰ ਤੇ, ਗੁੜ ਦਿੱਤਿਆਂ ਜੇ ਦੁਸ਼ਮਣ ਮਰੇ ਮਹੂਰਾ ਕਿਉਂ ਦੇਈਏ। ਇਹਦਾ ਅਰਥ ਹੈ ਵੀ ਜੇ ਕੋਈ ਕੰਮ ਨਰਮੀ ਨਾਲ ਨਿਪਟਾਇਆ ਜਾ ਸਕਦਾ ਹੋਵੇ ਤਾਂ ਉਸ ਨੂੰ ਸਖਤ ਵਤੀਰੇ ਨਾਲ ਕਰਨ ਦੀ ਜਿਹੜੀ ਹੈ ਲੋੜ ਨਹੀਂ। ਇਹਨਾਂ ਜਿਹੜੇ ਸ਼ਬਦਾਂ ਨੂੰ ਦਰਸਾਉਂਦੀ ਅਖਾਣ ਹੈ, ਗੁੜ ਦਿੱਤਿਆਂ ਜੇ ਦੁਸ਼ਮਣ ਮਰੇ ਮਹੂਰਾ ਕਿਉਂ ਦੇਈਏ। ਠੀਕ ਹੈ ਵੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ। ਠੀਕ ਹੈ ਜੀ।